ਪਰਮਾਤਮਾ ਨੂੰ ਹਿਰਦੇ ਵਿੱਚ ਨਿਵਾਸ ਦੇ ਦਿੱਤਾ, ਕਹਿੰਦੇ ਉਹਨਾਂ ਦੀ ਗਿਣਤੀ ਭਗਤਾਂ ਵਿੱਚ ਹੋਣ ਲੱਗ ਪਈ। ਤੇ ਜਿਹੜਾ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਬਿਠਾ ਲੈਂਦਾ ਹੈ, ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਨਿਵਾਸ ਦੇ ਦਿੰਦਾ ਹੈ, ਉਹ ਸੱਚਮੁੱਚ ਕਿਸ ਵੇਲੇ ਨੀਚੇ ਤੋਂ ਨੀਵੇਂ ਤੋਂ ਉੱਚਾ ਹੋ ਜਾਂਦਾ, ਉਹਨੂੰ ਪਤਾ ਵੀ ਨਹੀਂ ਲੱਗਦਾ। ਇਹ ਬਿਧ ਸੁਣ ਕੇ ਜੱਟ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਕਹਿੰਦੇ ਇਸ ਬਿਧ ਨੂੰ ਸੁਣ ਕੇ ਇਸ ਧੰਨਾ ਜੱਟ ਉਹ ਵੀ ਪਰਮਾਤਮਾ ਦੀ ਭਗਤੀ ਵਿੱਚ ਲੱਗ ਗਿਆ, ਉਹ ਵੀ ਆਪਣੇ ਜੀਵਨ ਵਿੱਚ ਹੱਠ ਕਰਕੇ ਬੈਠ ਗਿਆ ਪ੍ਰੇਮ ਦੇ ਵਿੱਚ। ਪਰ ਅਸਲ ਦੇ ਵਿੱਚ ਅੰਦਰੋਂ ਜਿਹੜਾ ਪ੍ਰੇਮ ਸੀ, ਹੱਠ ਸੀ ਨਾ, ਉਹਨੇ ਐਸਾ ਕਰਿਸ਼ਮਾ ਕੀਤਾ, ਪ੍ਰਤੱਖ ਪਰਮਾਤਮਾ ਸਾਹਮਣੇ ਆ ਕੇ ਬਹਿ ਗਿਆ। ਪ੍ਰਤੱਖ ਹੋਏ ਛਾਏ ਮੋਇ ਲਾਵੈ, ਕਹਿੰਦੇ ਪ੍ਰਤੱਖ ਆ ਕੇ ਹਰੀ ਨੇ ਨਾਲੇ ਭੋਜਨ ਛਕਿਆ ਤੇ ਨਾਲੇ ਉਹਦੇ ਕੰਮ ਕੀਤੇ। ਸੈਣ ਜੀ ਬਾਬਤ ਆਪ ਜੀ ਹਮੇਸ਼ਾ ਪੜ੍ਹਦੇ ਸੁਣਦੇ ਰਹਿੰਦੇ ਹੋ ਕਿ ਰਾਤਰੀ ਦੇ ਸਮੇਂ ਆਪਣੇ ਘਰ ਵਿੱਚ ਆਏ ਸੰਤਾਂ ਦੀ ਸੇਵਾ ਕਰਨੀ ਸ਼ੁਰੂ ਕੀਤੀ। ਅੱਜ ਇੱਕ ਦਿਨ ਰਾਜ ਦਰਬਾਰ ਨੂੰ ਜਾਣ ਲੱਗੇ ਨੇ, ਉਸ ਸਮੇਂ ਹੀ ਸਾਧੂ ਸੰਤਾਂ ਦੀ ਮੰਡਲੀ ਆ ਗਈ। ਕਹਿੰਦੇ ਸੈਣ ਜੀ ਪ੍ਰਸ਼ਾਦਾ ਛਕਣਾ, ਬੜੀ ਦੂਰ ਤੋਂ ਆਏ ਆ। ਤੇ ਸੈਣ ਜੀ ਕਹਿੰਦੇ ਜੀ ਮੈਂ ਤੇ ਹੁਣ ਆਪਣੇ ਕੰਮ ਤੇ ਜਾਣਾ ਹੈ, ਰਾਜੇ ਦੀ ਸੇਵਾ ਤੇ। ਤੇ ਸਾਧੂ ਕਹਿੰਦੇ ਨੇ ਸੈਣ ਜੀ ਅਸੀਂ ਤਾਂ ਸੁਣਿਆ ਸੀ ਤੁਹਾਡੇ ਘਰ ਤੋਂ ਕੋਈ ਖਾਲੀ ਨਹੀਂ ਜਾਂਦਾ, ਤੁਹਾਡੇ ਘਰ ਤੋਂ ਕੋਈ ਨਿਰਾਸ਼ ਨਹੀਂ ਜਾਂਦਾ, ਤੇ ਅੱਜ ਅਸੀਂ ਨਿਰਾਸ਼ ਜਾਵਾਂਗੇ। ਸੈਣ ਜੀ ਕਹਿੰਦੇ ਇਹ ਤੇ ਗੱਲ ਹੀ ਮਾੜੀ ਹੋ ਜਾਏਗੀ, ਸਾਧੂ ਘਰ ਤੋਂ ਭੁੱਖੇ ਮੁੜਨਗੇ। ਕਹਿੰਦੇ ਨਹੀਂ ਮਹਾਰਾਜ ਆ ਜਾਓ, ਸਮਾਂ ਜਿਤਨਾ ਹੋਇਆ ਮੈਂ ਤੁਹਾਨੂੰ ਸੇਵਾ ਪਾਣੀ ਕਰਕੇ ਫਿਰ ਚੱਲ ਜਾਂਗਾ। ਪ੍ਰਸ਼ਾਦਾ ਪਾਣੀ ਛਕਾਇਆ, ਸੇਵਾ ਕੀਤੀ। ਤੇ ਸਾਧੂ ਕਹਿੰਦੇ ਨੇ ਸੈਣ ਜੀ ਰੱਬ ਦੀ ਕੀਰਤੀ ਕਰ ਲਈਏ, ਤੁਹਾਡੇ ਘਰ ਦਾ ਅੰਨ ਜਲ ਛਕਿਆ ਹੈ, ਤੁਹਾਡੇ ਘਰ ਬਹਿ ਕੇ ਸਤਿਗੁਰ ਦੀ ਬੰਦਗੀ ਕਰ ਲਈਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਆਏ ਸੰਤ ਪਰੌਣੇ ਕੀਰਤਨ ਹੋਵਾ ਰੈਣ ਸਬਾਈ। ਉਸ ਦਿਨ ਸਾਰੀ ਰਾਤ ਕੀਰਤਨ ਹੋਇਆ, ਐਸੀ ਬੰਦਗੀ ਵਿੱਚ ਲਿਵ ਲੱਗੀ, ਪਤਾ ਹੀ ਨਹੀਂ ਲੱਗਿਆ ਕਿਸ ਸਮੇਂ ਰਾਤ ਬੀਤ ਗਈ। ਸੁਬਾਹ ਹੋਈ, ਸਾਧੂ ਜਨ ਜਦ ਵਿਦਾ ਹੋਣ ਲੱਗੇ, ਕਹਿੰਦੇ ਚੰਗਾ ਸੈਣ ਜੀ ਆਪ ਜੀ ਦਾ ਬੜਾ ਬੜਾ ਧੰਨਵਾਦ, ਆਪ ਜੀ ਨੇ ਸਾਡੀ ਸੇਵਾ ਕੀਤੀ, ਕੀਰਤਨ ਬੰਦਗੀ ਵਿੱਚ ਵੀ ਸਾਡੇ ਨਾਲ ਬੈਠੇ ਰਹੇ। ਤੇ ਜਦੋਂ ਸਾਧੂ ਜਨਾਂ ਨੂੰ ਸੰਤ ਜਨਾਂ ਨੂੰ ਵਿਦਾ ਕੀਤਾ, ਸੈਣ ਜੀ ਨੂੰ ਯਾਦ ਆਇਆ ਮੈਂ ਤੇ ਰਾਜੇ ਦੀ ਸੇਵਾ ਤੇ ਜਾਣਾ ਸੀ। ਤੇ ਮਹਾਰਾਜ ਬਾਣੀ 'ਚ ਕਹਿੰਦੇ ਨੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਹਿੰਦੇ ਜਿਹੜਾ ਉਹਦਾ ਹੋ ਜਾਂਦਾ ਹੈ, ਜਿਹੜਾ ਉਹਦੀ ਬੰਦਗੀ ਕਰਦਾ ਹੈ, ਮਹਾਰਾਜ ਆਪਣੇ